ਹੁਸ਼ਿਆਰਪੁਰ ਮੁਕੇਰੀਆਂ ਦੇ ਕਸਬਾ ਹਾਜ਼ੀਪੁਰ ਦੇ ਵਿੱਚ ਇੱਕ ਮਹਿਲਾ ਪਿਛਲੇ ਇੱਕ ਸਾਲ ਤੋਂ ਲਾਪਤਾ ਹੈ। ਪਤੀ ਦਾ ਕਹਿਣਾ ਹੈ ਕਿ ਮੇਰੀ ਪਤਨੀ ਫੋਨ ਤੇ ਫ੍ਰੀ ਫਾਇਰ ਗੇਮ ਖੇਡਣ ਦੀ ਸ਼ੌਕੀਨ ਸੀ ਤੇ ਕਿਸੇ ਦੇ ਪ੍ਰਭਾਵ ਦੇ ਵਿੱਚ ਆ ਕੇ ਘਰ ਛੱਡ ਕੇ ਚਲੀ ਗਈ ਹੈ। ਤੇ ਇਸੇ ਸੰਬੰਧੀ ਵਧੇਰੀ ਜਾਣਕਾਰੀ ਦਿੰਦਿਆਂ ਪੀੜਤ ਅਸ਼ਵਨੀ ਕੁਮਾਰ ਦਾ ਕਹਿਣਾ ਹੈ ਕਿ ਉਸ ਦਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਪਿੰਡ ਮੂਣਕ ਦੀ ਰਹਿਣ ਵਾਲੀ ਅਨੀਤਾ ਦੇ ਨਾਲ ਵਿਆਹ ਹੁੰਦਾ ਹੈ। ਸਭ ਕੁਝ ਠੀਕ ਚੱਲ ਰਿਹਾ ਸੀ, ਉਸ ਦੇ ਦੋ ਬੇਟੇ ਵੀ ਨੇ। ਦੋ ਹਜ਼ਾਰ ਵੀਹ ਦੇ ਵਿੱਚ ਅਨੀਤਾ ਨੂੰ ਮੋਬਾਈਲ ਤੇ ਗੇਮ ਖੇਡਣ ਦਾ ਸ਼ੌਂਕ ਹੋ ਜਾਂਦਾ ਹੈ। ਹਰ ਰੋਜ਼ ਆਪਣੇ ਮੋਬਾਈਲ ਤੇ ਫ੍ਰੀ ਫਾਇਰ ਗੇਮ ਉਹ ਖੇਡਦੀ ਸੀ। ਇਸੇ ਦੌਰਾਨ ਉਹ ਇੱਕ ਲੜਕੇ ਦੇ ਨਾਲ ਦੋਸਤੀ ਕਰਦੀ ਹੈ ਤੇ ਬਿਨਾਂ ਦੱਸੇ ਘਰੋਂ ਚਲੀ ਜਾਂਦੀ ਹੈ। ਪੂਰਾ ਇੱਕ ਸਾਲ ਬੀਤ ਗਿਆ ਹੈ, ਹਰ ਰੋਜ਼ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹ ਕਿਤੇ ਨਹੀਂ ਮਿਲ ਰਹੀ। ਇਸ ਬਾਬਤ ਉਹਨਾਂ ਦਾ ਕਹਿਣਾ ਹੈ ਕਿ ਕਈ ਵਾਰ ਹਾਜ਼ੀਪੁਰ ਥਾਣਾ ਦੇ ਵਿੱਚ ਜਾ ਕੇ ਸ਼ਿਕਾਇਤ ਦਿੱਤੀ ਗਈ ਹੈ, ਇੱਥੋਂ ਤੱਕ ਕਿ ਐਸਐਸਪੀ ਹੁਸ਼ਿਆਰਪੁਰ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ, ਪਰ ਕੋਈ ਕਾਰਵਾਈ ਨਹੀਂ ਹੋਈ। ਦੋਵੇਂ ਬੱਚੇ ਹੁਣ ਮਾਂ ਨੂੰ ਯਾਦ ਕਰ ਕਾਫੀ ਰੋਂਦੇ ਨੇ। ਤਾਂ ਅਸ਼ਵਨੀ ਨੇ ਪੁਲਿਸ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਸ ਦੀ ਪਤਨੀ ਨੂੰ ਲੱਭਿਆ ਜਾਵੇ।
ਕੀ ਨਾਮ ਤੇਰਾ?
ਅਸ਼ਵਨੀ ਕੁਮਾਰ। ਇੱਕ ਸਾਲ ਤੋਂ ਹੀ।
ਕੀ ਨਾਮ ਹੈ ਪਤਨੀ ਤੁਹਾਡੀ ਦਾ?
ਅਨੀਤਾ ਕੋਸ਼ੀ। ਮੇਰਾ ਦੋ ਹਜ਼ਾਰ ਗਿਆਰਾਂ ਵਿੱਚ ਮੈਰਿਜ ਹੋਈ ਹੈ, ਚੌਦਾਂ ਸਾਲ ਹੋ ਗਏ ਹੈ ਅਤੇ ਦੋ ਬੇਟੇ ਹੈ ਮੇਰੇ। ਫ੍ਰੀ ਫਾਇਰ ਗੇਮ ਖੇਡਦੀ ਸੀਗੀ, ਉਹਦੇ ਵਿੱਚ ਕਾਲੂ ਚੰਗਾ ਦਾ ਬੰਦਾ ਹੈ, ਉਹ ਇਹਦੇ ਵਿੱਚ ਆਇਆ ਅਤੇ ਉਹਨੇ ਆਪਣੇ ਝਾਂਸੇ ਵਿੱਚ ਲਿਆ ਅਤੇ ਉਹਦੇ ਨਾਲ ਹੀ ਗੱਲਬਾਤ ਕਰਦੀ ਸੀਗੀ ਅਤੇ ਉਹਦੇ ਨਾਲ ਹੀ ਇਹ ਇਹਦਾ ਗੱਲਬਾਤ ਹੋਈ ਅਤੇ ਉਹ ਵੀ ਇਹਨੂੰ ਨਾਲ ਲੈ ਕੇ ਗਿਆ।
ਹੂੰ ਕਿੱਥੇ ਕਿੱਥੇ ਕੀਤੀ?
ਹਾਂਜੀ, ਅਸੀਂ ਉਹਦੇ ਨਾਲ ਕੰਪਲੇਂਟਾਂ ਬਹੁਤ ਕੀਤੀਆਂ। ਅਸੀਂ ਮੁਕੇਰੀਆਂ, ਦਸੂਹਾ, ਹੁਸ਼ਿਆਰਪੁਰ ਤੱਕ, ਅਸੀਂ ਐਸ ਐਸ ਪੀ ਤੱਕ ਅਸੀਂ ਕੰਪਲੇਂਟਾਂ ਪਾਈਆਂ ਵੀ ਸਾਡਾ ਕੋਈ ਹੱਲ ਨਹੀਂ, ਕੋਈ ਕੁਛ ਨਹੀਂ ਹੋਇਆ ਸਾਡਾ।
ਨਹੀਂ ਹੋਇਆ।
ਹਾਂਜੀ, ਅਤੇ ਹਜੇ ਤੱਕ ਵੀ ਅਸੀਂ ਦੌੜ ਭੱਜ ਰਹੇ ਹਾਂ, ਸਾਡੇ ਤੱਕ ਹਾਲੇ ਤੱਕ ਕੋਈ ਰਸਤਾ ਨਹੀਂ ਨਿਕਲਿਆ, ਨਾ ਮਰੀ ਨਾ ਜਿਉਂਦੀ, ਸਾਨੂੰ ਕੁਛ ਨਹੀਂ ਪਤਾ ਲੱ
ਕੀ ਲੱਗਦਾ ਤੁਹਾਡੀ ਵਾਈਫ ਨਾਲ ਕੁਝ ਮਿਸਹੈਪਨਿੰਗ ਵੀ ਹੋਈ ਹੋ ਸਕਦੀ ਹੈ?
ਹੁਣ ਇਹਦਾ ਨਹੀਂ ਨਾ ਪਤਾ ਲੱਗ ਰਿਹਾ ਸਾਨੂੰ, ਪ੍ਰਸ਼ਾਸਨ ਕੁਛ ਨਹੀਂ ਦੱਸ ਰਿਹਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਵੀ ਜਿੱਥੇ ਵੀ ਹੈਗੀ ਆ ਸਾਡੇ ਪੇਸ਼ ਕੀਤੀ ਜਾਵੇ ਸਰ।
ਤੁਹਾਡੇ ਦੋ ਬੱਚੇ ਜਿਹੜੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੈ?
ਇੱਕ ਸੈਵਨ ਅਤੇ ਇੱਕ ਏਟ।
ਤੇ ਬੱਚੇ ਮਾਂ ਤੋਂ ਬਗੈਰ ਕਿਸ ਤਰ੍ਹਾਂ ਕਿਸ ਤਰ੍ਹਾਂ ਰਹਿੰਦੇ ਆ?
ਬਹੁਤ ਪਰੇਸ਼ਾਨ ਆ ਬੱਚੇ, ਯਾਦ ਕਰਦੇ ਆਪਣੀ ਮਾਂ ਨੂੰ, ਉਹਦੀ ਫੋਟੋ ਦੇਖ ਦੇਖ ਕੇ ਦੁਖੀ ਹੁੰਦੇ ਆ, ਰਾਤ ਨੂੰ ਰੋਂਦੇ ਆ।
ਹੂੰ ਤੁਹਾਡਾ ਕਾਂਤਾ ਦੇਵੀ ਜੀ, ਇਹ ਕੀ ਹੋਇਆ ਜਿਹੜਾ ਤੁਹਾਡੇ ਬੇਟੇ ਦਾ ਇੱਕ ਮੋਬਾਈਲ ਗੇਮ ਨੇ ਘਰ ਉਜਾੜਿਆ?
ਕਾਂਤਾ। ਸਾਡੇ ਮੋਬਾਇਲ ਗੇਮ ਨੇ ਇਹ ਘਰ ਉਜਾੜਿਆ, ਗੇਮ ਖੇਡਦੀ ਸੀਗੀ।
ਤੁਹਾਡੀ ਬਹੂ?
ਹਾਂਜੀ। ਉਹ ਅਨੀਤਾ ਕੋਸ਼ਿਸ਼।
ਕੀ ਨਾਂ ਸੀ ਬਹੂ ਦਾ? ਇਹ ਕਦੋਂ ਤੋਂ ਲਾਪਤਾ ਹੋਈ ਘਰ ਔਰ ਕਿਸ ਤਰ੍ਹਾਂ ਗੇਮ 'ਚ ਇਹ ਪਈ ਹੈ?
ਇਹ ਪਤਾ ਨਹੀਂ ਕਿੱਦਾਂ ਉਹਨਾਂ ਗੇਮ ਕੱਢ ਲਈ, ਕਿੱਦਾਂ ਨਹੀਂ, ਸਾਨੂੰ ਇਹ ਨਹੀਂ ਪਤਾ ਲੱਗਾ ਕਿੱਦਾਂ ਕੱਢੀ, ਕਿੱਦਾਂ ਨਹੀਂ।
ਉਸ ਗੇਮ 'ਚ ਕੀ ਖੇਡਦੇ ਸੀ ਇਹ?
ਉਸ ਫ੍ਰੀ ਫਾਇਰ ਖੇਡਦੀ ਸੀਗੀ।
ਹੂੰ
ਬੱਚੇ ਕਹਿੰਦੇ ਫ੍ਰੀ ਫਾਇਰ ਹੀ ਸੀਗੀ। ਜਦੋਂ ਮੈਂ ਪੁੱਛਣਾ ਬੱਚਿਆਂ ਨੂੰ ਵੀ ਇਹ ਕਿਹੜੀ ਗੇਮ ਹੁੰਦੀ ਹੈ, ਕਹਿੰਦੇ ਫ੍ਰੀ ਫਾਇਰ ਹੈ।
ਹੂੰ ਤੇ ਉਹਦੇ ਵਿੱਚ ਤੁਹਾਡੇ ਵ- ਅਹ ਤੁਹਾਡੀ ਬਹੂ ਦੇ ਨਾਲ ਹੋਰ ਵੀ ਲੋਕੀ ਜੁੜੇ ਹੋਣੇ ਗੇਮ ਦੇ ਨਾਲ, ਤੇ ਉਹੀ ਕਿਸੇ ਮੁੰਡੇ ਦੇ ਸੰਪਰਕ 'ਚ ਆਈ ਸੀ ਉਹਦੇ 'ਚ?
ਅਤੇ ਹਾਂ ਕਿ ਹਾਂ, ਆਈ ਸੀਗੀ, ਇੱਕ ਮੁੰਡਾ ਸੀਗਾ ਕਾਲੂ ਚੰਗਾ ਦਾ ਅਤੇ ਉਹ ਉਹਦੇ ਸੀ ਸੀਗੀ ਅਤੇ ਉਹ ਆਹੀ ਫਿਰ ਉਹਦਾ ਨਾਮ ਵੀ ਲਿਆ ਅਤੇ ਫਿਰ ਇਹਨੂੰ ਸਾਰਾ ਕੁਛ ਦੱਸਿਆ ਮੁੰਡੇ ਨੇ।
ਹੂੰ ਹੂੰ ਥਾਣੇ 'ਚ ਦੱਸਿਆ ਸੀ? ਹੂੰ
ਕਹਿੰਦਾ ਫਿਰ ਇਹਨੂੰ ਪੁ- ਦੱਸਿਆ ਸਾਰਾ ਕੁਛ ਵੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਜਾਂ ਕੁਛ ਵੀ ਹੈਗੀ ਮਾੜੀ ਮੋਟੀ, ਅਤੇ ਮੈਨੂੰ ਤੰਗ ਕਰਦਾ ਮਤਲਬ।
ਹੂੰ ਹੂੰ ਅੱਛਾ, ਤੁਹਾਡੀ ਬਹੂ ਨੇ ਦੱਸਿਆ?
ਹਾਂ, ਬਹੂ ਨੇ ਮੈਨੂੰ ਦੱਸ।
ਤੇ ਬਹੂ ਤੁਹਾਡੀ ਹੁਣ ਕਿੰਨਾ ਟਾਈਮ ਹੋ ਗਿਆ ਲਾਪਤਾ ਹੋਈ?
ਹੁਣ ਸਾਲ ਹੋ ਗਿਆ।
ਸਾਲ ਤੋਂ ਕੁਝ ਪਤਾ ਨਹੀਂ ਉਹਦਾ?
ਨਹੀਂ, ਸਾਨੂੰ ਕੁਛ ਨਹੀਂ ਪਤਾ। ਸਾਰੇ ਪਾਸੇ ਘੁੰਮ ਘੰਮ ਕੇ ਅਸੀਂ ਘਰ ਬੈਠ ਗਿਆ। ਹੁਣ ਮੁੰਡੇ ਦੇ ਬੱਚੇ ਤਾਂ ਬਹਿੰਦੇ ਨਹੀਂ, ਹੁਣ ਮੈਂ ਵੀ ਕਿੱਥੇ ਕਿੰਨੀ ਕੁ ਜਾਵਾਂ, ਕਿੰਨੀ ਕੁ ਦੌੜਾਂ, ਕਿਉਂਕਿ ਮੈਂ ਬਿਮਾਰ ਰਹਿੰਦੀ ਹਾਂ। ਬੱਚੇ ਵੀ ਸਾਹਮਣੇ ਸਕੂਲੋਂ ਵੀ ਆਉਂਦੇ ਬੱਚੇ, ਘਰ ਦਾ ਵੀ ਕੰਮ ਮਾੜਾ ਮੋਟਾ ਕਰਨਾ, ਰੋਟੀ ਪਾਣੀ ਵੀ ਕਰਨਾ।
ਤੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਹਰ ਜਗ੍ਹਾ ਜੋ ਕੀ ਆਸ਼ਵਾਸਨ ਮਿਲਦਾ ਤੁਹਾਨੂੰ?
ਆ ਸਾਨੂੰ ਕੁਛ ਨਹੀਂ ਮਿਲਦਾ ਪਿਆ, ਸਾਨੂੰ ਕੁਛ ਨਹੀਂ ਮਿਲਦਾ ਪਿਆ ਵੀ ਅਸੀਂ ਇੰਨੇ ਰੋ ਕੇ ਵੀ ਦੇਖ ਲਿਆ, ਸਭ ਕੁਛ, ਹੱਥ ਵੀ ਗਿੜਗੜਾ ਕੇ ਵੀ ਦੇਖ ਲਿਆ, ਅਸੀਂ ਉਹਨਾਂ ਦੇ ਪੈਰੀਂ ਹੱਥ ਲਾ ਕੇ ਵੀ ਦੇਖ ਲਿਆ, ਸਾਨੂੰ ਕੁਛ ਉਹਨਾਂ ਨੇ ਉਹ ਨਹੀਂ ਕੀਤਾ।
ਨਹੀਂ, ਕੋਈ ਹੱਲ ਨਹੀਂ ਦਿਖਿਆ। ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਅਸੀਂ ਮੰਗ ਇਹ ਕਰਦੇ ਹਾਂ ਵੀ ਜੇ ਕਿਤੇ ਹੈਗੀ ਹੈ ਮਰੀ ਜਿੰਦੀ, ਕਿਤੇ ਵੀ ਹੈਗੀ ਹੈ, ਵੀ ਸਾਡੇ ਪੇਸ਼ ਕਰੋ, ਸਾਡੇ ਨਾਲ ਜਿਹੜੀ ਗੱਲਬਾਤ ਹੈ ਉਹ ਕਰਕੇ ਜਿੱਥੇ ਮਰਜ਼ੀ ਚੱਲ ਜਾ, ਉਹਦੀ ਮਰਜ਼ੀ ਹੈ ਜਾਣਾ ਜਾਏ, ਜੇ ਬੱਚਿਆਂ 'ਚ ਰਹਿਣੇ ਚਾਹੁੰਦੀ ਹੈ ਰਹੇ, ਅਸੀਂ ਰੱਖਣ ਨੂੰ ਤਿਆਰ ਹੈ।
ਹੂੰ।